ਸਤਿਗੁਰੂ ਗੁਰੂ ਅਮਰਦਾਸ, ਸੱਚ ਜੀ ਉਹਨਾਂ ਦੇ ਬਾਰੇ ਤਾਂ ਇਤਿਹਾਸ ਵੀ ਤੇ ਖਾਸ ਕਰਕੇ ਭੱਟ ਸਾਹਿਬਾਨ ਜੀ ਦੇ ਬਚਨ, ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ, ਨੈਣ ਬੈਣ ਮੋਹਿ ਇੱਕ ਇੱਕ ਦੁਇ ਠਾਇ ਨਾ ਜਾਣਿਓ, ਸੁਪਨ ਇੱਕ, ਪਰਤੱਖ ਇੱਕ, ਇਕਸ ਮਹਿ ਲੀਣੋ, 30 ਇੱਕ ਅਰ ਪੰਚ ਸਿੱਧ 35 ਨਾ ਖੀਣੋ, ਇੱਕੋ ਜੇ ਲਾਖ ਲੱਖੋਂ ਅਲੱਖ ਹੈ, ਇੱਕ ਇੱਕ ਕਰ ਵਰਨਿਓ। ਗੁਰੂ ਅਮਰਦਾਸ ਜਾਲਬ ਭਣੈ ਤੂੰ ਇੱਕ ਲੋੜੈ ਇੱਕ ਮੰਨਿਓ। ਕਿੱਡਾ ਅਭਿਆਸ ਕੀਤਾ ਜੀ। ਫਿਰ ਆਪਾਂ ਥੋੜ੍ਹੇ ਜਿਹੇ ਅਰਥ ਇਹਦੇ ਕਰ ਲੈਂਦੇ ਹਾਂ। ਉਂਝ ਭਾਈ ਸਾਹਿਬ ਤਾਂ ਪੜ੍ਹ ਗਏ ਨਾ, ਕਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਣੰਤ ਨਾ ਆਵੈ। ਤੈਂ ਪੜ੍ਹਿਓ ਇੱਕ। ਧੰਨ ਗੁਰੂ ਅਮਰਦਾਸ ਜੀ, ਤੁਸੀਂ ਗੁਰੂ ਅੰਗਦ ਸਾਹਿਬ ਦੇ ਦਰਬਾਰ 'ਚ ਏਕੇ ਦੀ ਪੜ੍ਹਾਈ ਕੀਤੀ। ਦਵੈਸ਼ ਹੈ ਹੀ ਨਹੀਂ ਤੁਹਾਡੇ 'ਚ। 12 ਸਾਲ ਥੋੜ੍ਹੇ ਨਹੀਂ ਹੁੰਦੇ। ਤੇ ਗਾਗਰ ਇਸ ਕਰਕੇ ਨਹੀਂ ਢੋਈ ਕਿ ਮੈਨੂੰ ਗੁਰਗੱਦੀ ਮਿਲਣੀ ਹੈ। ਗਾਗਰ ਤਾਂ ਆਪਣੇ ਪਿਆਰੇ ਦੀ ਬਖਸ਼ੀਸ਼ ਲਈ ਢੋਈ ਹੈ। 25 ਸਾਲ ਛੋਟੇ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਗਾਗਰ ਢੋ ਰਹੇ ਆ। ਬਹੁਤ ਕੋਈ ਲੋਕ ਕਹਿੰਦੇ ਸਨ, ਇੱਕ ਵਾਰੀ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ, ਪੁਰਖਾ, ਜਾ ਘਰ ਮਿਲ ਆ ਬੱਚਿਆਂ ਨੂੰ, ਚਲੇ ਜਾਓ ਬਾਸਰਕੇ। ਕਹਿਣ ਲੱਗੇ, ਮੇਰਾ ਮਾਂ, ਮੇਰਾ ਪਿਓ, ਮੇਰਾ ਘਰ, ਸਭ ਕੁਝ ਹੀ ਤੁਸੀਂ ਹੋ, ਕਿਹਨੂੰ ਮਿਲਣ ਜਾਣਾ ਮੈਂ? ਹੁਣ ਦੇਖੋ, ਆਹ ਉਮਰ ਤੇ ਨਾਲ ਸਾਨੂੰ ਉਤਸ਼ਾਹ ਵੀ ਦਿੱਤਾ। 60 ਸਾਲ ਦੀ ਉਮਰ ਚੱਲੇ ਜੀ, 12 ਸਾਲ ਗਾਗਰ ਢੋਈ, 72 ਸਾਲ ਦੀ ਉਮਰ, ਚਲੋ ਕੋਈ 74 ਕਹਿੰਦਾ, ਥੋੜ੍ਹਾ ਬਹੁਤਾ ਉਮਰ ਦਾ ਕਰਦੇ ਆ, ਪਰ ਆਪਾਂ ਤੱਤ ਭਾਵ ਲੈਣਾ। ਬੁਢੇਪੇ 'ਚ ਆ ਕੇ ਬੰਦਾ ਕਹਿੰਦਾ, ਨਹੀਂ ਬਸ ਜੀ, ਹੁਣ ਖਤਮ ਕਹਾਣੀ। ਤੇ ਕਈਆਂ ਨੂੰ ਬੁਢੇਪੇ ਜਾਗ ਲੱਗ ਜਾਂਦੀ। ਤੁਸੀਂ ਕਦੀ ਦੇਖਿਓ, ਬਾਣੀ ਪੜ੍ਹਨ ਵਾਲਾ ਵੀ ਡਰਨ ਲੱਗ ਪੈਂਦਾ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਕੀ, ਕਈ ਤੇ ਬਹੁਤ ਡਰਦਾ। ਜਦੋਂ 50 ਕੁ ਟੱਪ ਜਾਂਦਾ ਹੈ ਨਾ, ਆਹ ਚੂਲੇ ਚਾਲੇ ਸਾਰੇ ਹਿੱਲਣ ਲੱਗ ਪੈਂਦੇ ਆ ਸਾਡੇ ਸਾਰੇ। ਉਦੋਂ ਬਾਅਦ ਫਿਰ ਬੰਦੇ ਦੇ ਮਨ 'ਚ ਇਹ ਗੱਲ ਆਉਣੀ ਸ਼ੁਰੂ ਹੋ ਜਾਂਦੀ ਵੀ ਅੱਗਾ ਨੇੜੇ ਆ ਗਿਆ ਹੈ। ਤੇ ਕਈ ਵਾਰੀ ਰਾਤ ਨੂੰ ਅੰਦਰ ਤੁਕਾਂ ਚੱਲਦੀਆਂ ਹੁੰਦੀਆਂ ਨੇ। ਹੋ ਸਕਦਾ ਕਈਆਂ ਅੰਦਰ ਵੀ ਉੱਠ ਕੇ ਬੰਦਾ ਬਹਿ ਜਾਂਦਾ ਵੀ ਆਹ ਤਾਂ ਕਹਾਣੀ ਰਹੀ ਕੋਈ ਨਹੀਂ, ਉਂਝ ਤਾਂ ਸਾਹ ਦਾ ਭਰੋਸਾ ਕੋਈ ਨਹੀਂ। ਤੇ ਜੇ ਮੰਨ ਲਓ ਮੈਂ 70 ਸਾਲ 'ਚ ਹੀ ਜਾਣਾ ਹੈ ਤੇ 58 ਹੋ ਗਏ, ਰਹਿ ਗਏ ਤੇ 12 ਸਾਲ, 12 ਸਾਲ 'ਚ ਪੂਣੀ ਇੱਕ ਵੀ ਨਹੀਂ ਕੱਤੀ। ਉਂਝ ਵੈਸੇ ਪਤਾ ਕੋਈ ਨਹੀਂ ਵੀ ਸਵੇਰੇ ਉੱਠਣਾ ਹੈ ਕਿ ਨਹੀਂ, ਭਰੋਸਾ ਥੋੜ੍ਹਾ ਜੀ। ਅੱਗੇ ਮਹਾਰਾਜ ਹੋਰ ਸੁਮੱਤ ਦੇਣਗੇ, ਇਹ ਨਹੀਂ ਵੀ ਕੱਲ੍ਹ ਇੱਥੇ ਗੱਲ ਮੁਕਾ ਦੇਣਗੇ, ਫਿਰ ਸਾਨੂੰ ਅਗਲੇ ਸ਼ਲੋਕ 'ਚ ਬਖਸ਼ਿਸ਼ ਕਰਨਗੇ। ਕਹਿੰਦੇ ਇੰਨੀ 12 ਸਾਲ ਗਾਗਰ ਢੋਈ। ਤੇ ਮੈਂ ਉਸ ਦਿਨ ਇੱਕ ਵਾਰ ਕਿਹਾ ਸੀ, ਗੁਰੂ ਕੀ ਮਹਿਮਾ ਹੈ, ਅੱਜ ਜਿਸ ਦਿਨ ਗਾਗਰ, ਇਹ ਤਾਂ ਗੁਰਿਆਈ ਨਾਲ ਸੰਬੰਧਿਤ ਹੈ, ਜਿਸ ਦਿਨ ਗਾਗਰ ਡਿੱਗੀ, ਸਾਰੇ ਕਹਿੰਦੇ ਆ, ਮਹਾਰਾਜ ਖੱਡੀ 'ਚ ਡਿੱਗ ਪਏ, ਖੱਡੀ ਡਿੱਗ ਪਏ, ਪਰ ਕੋਈ ਨਹੀਂ ਕਹਿੰਦਾ ਗਾਗਰ ਦਾ ਪਾਣੀ ਡੁੱਲ੍ਹ ਗਿਆ। ਯਾਦ ਰੱਖਿਓ, ਊਬੀ ਸੇਵ ਕਰੇ।
ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਹ, ਮਨ ਤਨ ਆਗੈ ਰਾਖ ਕੇ ਊਭੀ। ਤੇ ਸਿਮਰਨ ਤੇ ਸੇਵਾ ਸਾਵਧਾਨਤਾ ਤੋਂ ਬਿਨਾਂ ਨਹੀਂ ਹੁੰਦਾ। ਆਲਸੀ ਨੂੰ ਤੇ ਨੀਂਦ ਖਾ ਜਾਂਦੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਹਾਂ, ਸਾਵਧਾਨ ਇਕਾਗਰ ਚੀਤ। ਗੋਇੰਦਵਾਲ ਸਾਹਿਬ ਜਾਂਦੇ ਹਾਂ, ਉਹ ਕਿੱਲੀ ਵੀ ਕਾਇਮ ਹੈ। ਚਲੋ, ਜਿਹੜੇ ਬੰਦਗੀ ਨਹੀਂ ਕਰਦੇ, ਉਹ ਨਾ ਮੰਨਣ। ਸੱਚੀ ਮੁੱਚੀ ਜੇ ਮੰਨਦੇ ਨਹੀਂ ਤੇ ਨਿੰਦਿਆ ਵੀ ਨਾ ਕਰੋ। ਜੇ ਮੰਨਦੇ ਕੋਈ ਨਹੀਂ, ਫਿਰ ਕਿਉਂ ਆਪਾਂ ਖਿੱਚੀ ਜਾਣਾ? ਮਹਾਰਾਜ ਸੱਚੇ ਪਾਤਸ਼ਾਹ ਇੰਨੀ ਇਕਾਗਰਤਾ ਨਾਲ ਗਾਗਰ ਡਿੱਗੀ, ਆਪ ਡਿੱਗੇ, ਪਾਣੀ ਕਿਉਂ ਨਹੀਂ ਡੁੱਲਿਆ? ਨਹੀਂ, ਪਾਣੀ ਨਹੀਂ ਸੀ ਡੁੱਲ ਸਕਦਾ, ਕਿਉਂਕਿ ਅੱਜ ਨਰਦ ਪੁੱਗਣ ਲੱਗੀ ਹੈ। ਅੰਦਰੋਂ ਸਿਰਫ ਇੰਨੀ ਆਵਾਜ਼ ਆਈ, ਮਰਦਾਵੀਂ ਆਵਾਜ਼ ਆਈ। ਜੁਲਾਹੇ ਵੀਰ ਨੇ ਕਿਹਾ, "ਕੌਣ? ਉਹ ਕਿਹੜਾ ਹੈ?" ਸਿੱਧੇ ਪੇਂਡੂ ਸ਼ਬਦ, "ਕਿਹੜਾ?" ਤੇ ਬਾਬਾ ਜੀ ਤੇ ਕੀ ਬੋਲਣਾ ਸੀ, ਬਾਹਰੋਂ ਆਵਾਜ਼ ਆਈ, "ਛੱਡੋ ਜੀ, ਤੁਸੀਂ ਸੌਂ ਜਾਓ ਆਰਾਮ ਨਾਲ, ਇਹ ਅਮਰੂ ਨਥਾਵਾਂ ਤੁਰਿਆ ਫਿਰਦਾ ਹੈ, ਜਿਹੜਾ ਕੁਰਮਾਂ ਦੇ ਘਰ ਰੋਟੀ ਦੀ ਖਾਤਰ ਆਇਆ ਹੈ।" ਜਦੋਂ ਸ਼ਬਦ ਕਿਹਾ ਨਾ ਨਥਾਵਾਂ, ਇੰਜ ਜਿਵੇਂ ਸ਼ੇਰ ਗਰਜਦਾ ਹੈ। ਉਹਨੇ ਸ਼ਬਦ ਕਹੇ ਉਸ ਔਰਤ ਨੇ, "ये अमरू बेनवा होगा।" ਉਹਦੇ ਲਫ਼ਜ਼ ਇਹ ਸਨ, "ये अमरू बेनवा होगा, सदा है भटकता फिरता, ना कबहूँ चैन करता, बकारा हो तो ऐसा हो।" ਇਹ ਬੇਕਾਰਾ ਨਹੀਂ, ਬਕਾਰਾ ਦਾ ਅਰਥ ਬੋਲੀ। ਬੋਲੀ ਮਾਰੇ ਤੇ ਵੇਖੋ ਜੀ ਮਾਰੇ। "ये अमरू बेनवा होगा, सदा है भटकता फिरता, बकारा हो तो ऐसा हो।" ਗਾਗਰ ਚੁੱਕ ਕੇ ਕਹਿਣ ਲੱਗੇ, "दीवानी, चुप रहो, क्या बकती है गुरु की शान में? चुप रहो, क्या बकती है गुरु की शान में, उसी दम होगी पागल, इशारा हो तो ऐसा हो।" ਬਸ ਜੇ ਕਮਾਈ ਹੋਵੇ ਤੇ ਇੰਨੇ ਸਿਰੇ ਦੀ ਹੋਵੇ। ਤੂੰ ਕੀ ਬੋਲ ਰਹੀ ਹੈ ਗੁਰੂ ਦੇ ਸੰਬੰਧ ਵਿੱਚ? ਯਾਦ ਰੱਖਿਓ, ਗੁਰੂ ਅਮਰਦਾਸ ਦੀ ਪੜ੍ਹਾਈ ਕਦੀ ਦੇਖੋ। ਪੜ੍ਹਾਈ ਕਿਹੜੀ? ਅੱਖਾਂ ਤੈ ਪੜ੍ਹਿਓ ਇੱਕ, ਬੌਧਿਕ ਤਲ ਤੇ ਨਹੀਂ, ਕੱਲਾ ਸਿਮਰਨ। ਮਨ ਧਰਿਓ ਇੱਕ, ਮਨ ਚ ਇੱਕ ਇੱਕ ਓੰਕਾਰ ਵਸ ਗਿਆ ਜੀ, ਹਿਰਦੇ ਚ ਇੱਕ ਓੰਕਾਰ ਦੀਆਂ ਲਪਟਾਂ ਨਿਕਲ ਚਾਨਣ। ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਤੁਹਾਡੀ ਜਾਣ ਪਛਾਣ ਵੀ ਇੱਕ ਨਾਲ, ਦੂਜਾ ਹੈ ਹੀ ਕੋਈ ਨਹੀਂ, ਦਵੈਤ ਹੈ ਹੀ ਨਹੀਂ। ਕਰ ਇੱਕ ਪਛਾਣਿਓ, ਨੈਣ ਬੈਣ ਮੋਹਿ ਇੱਕ ਇੱਕ, ਨੈਣਾਂ ਵਿੱਚ, ਬਚਨਾਂ ਵਿੱਚ, ਮੂੰਹ ਵਿੱਚ। ਨੈਣ ਬੈਣ ਮੋਹਿ ਇੱਕ ਇੱਕ, ਦੋਇ ਠਾਇ ਨਾ ਜਾਣਿਓ। ਸੁਪਨ ਇੱਕ, ਸੁਪਨੇ ਵਿੱਚ ਵੀ ਇੱਕ ਓੰਕਾਰ ਨਾਮ ਚੱਲਦਾ ਹੈ। ਪ੍ਰਤੱਖ ਇੱਕ, ਇਕਸ ਮੈਂ ਲੀਣੋ, ਤੀਸ ਇੱਕ ਅਰ ਪੰਚ ਸਿੱਧ 35 ਨਾ ਖੀਣੋ। ਵੈਸੇ ਸੱਚੀ ਤੁਹਾਨੂੰ ਦੱਸਾਂ, ਆਪ ਲਾਈਵ ਤੱਕ ਸੁਣਦੇ ਹੋਵੋਗੇ, ਜੇ ਕਿਸੇ ਸੱਜਣ ਨੂੰ ਹੋਰ ਇਹਦੇ ਅਰਥ ਡੂੰਘੇ ਲੱਭਣ ਤੇ ਜ਼ਰੂਰ ਦੱਸਿਓ। ਉਂਝ ਜ਼ਿਆਦਾ ਅਰਥ ਉਮਰ ਨਾਲ ਜੋੜ ਕੇ ਕੀਤੇ, ਰੋਜ਼ਿਆਂ ਨਾਲ ਵੀ ਜੋੜੇ, ਇਹ ਸਿੱਧੇ ਅਰਥ ਕੀਤੇ ਨੇ ਜੀ। ਮੈਂ ਸੱਚੀ ਮੈਂ ਕਰ ਦੇਣਾ ਜੋ ਟੀਕਾਕਰਨ ਕੀਤੇ। ਤੀਸ ਇੱਕ, ਸਮਾਂ ਮਹੀਨੇ ਦੇ 30 ਦਿਨਾਂ 'ਚ। ਅਰ ਪੰਚ ਸਿੱਧ, ਪੰਜਾਂ ਤੱਤਾਂ ਦੇ ਬਣੇ ਸੰਸਾਰ ਵਿੱਚ 35, ਗੁਰਮੁਖੀ ਦੇ 35 ਅੱਖਰ, 30 ਇੱਕ ਅਰ ਪੰਚ ਸਿੱਧ 35 ਨਾ ਖੀਣੋ। ਪੜ੍ਹਾਈ ਵਿੱਚੋਂ ਵੀ, ਸਮੇਂ ਵਿੱਚੋਂ ਵੀ, ਜਗਤ ਵਿੱਚੋਂ ਵੀ ਇੱਕ ਹੀ ਦਿਸਦਾ ਪਿਆ, ਦੂਜਾ ਦਿਸਦਾ ਹੀ ਕੋਈ ਨਹੀਂ। 35 ਨਾ ਖੀਣੋ, ਇੱਕੋ ਜੇ ਲਾਖ, ਜਿਸ ਇੱਕ ਚੋਂ ਲੱਖਾਂ ਪੈਦਾ ਹੋਏ, ਇੱਕ ਓੰਕਾਰ ਚੋਂ ਲੱਖੋਂ ਅਲੱਖ ਹੈ ਤੇ ਲੱਖਾਂ ਉਹਨੂੰ ਲੱਖ ਨਹੀਂ ਸਕਦੇ। ਫਿਰ ਸੁਣਿਓ, ਇੱਕੋ ਜੇ ਲਾਖ ਲੱਖੋਂ ਅਲੱਖ ਹੈ, ਇੱਕ ਇੱਕ ਕਰ ਵਰਨਿਓ ਗੁਰੂ ਅਮਰਦਾਸ, ਜਾਲਪ ਭਣੈ ਤੂੰ ਇੱਕ ਲੋੜੈ ਇੱਕ ਮੰਨਿਓ। ਗੁਰਮੁਖੋ, ਜਿੱਥੋਂ ਗੁਰੂ ਅਮਰਦਾਸ ਲੰਘ ਗਏ, ਉਹ ਧਰਤੀ ਪਾਵਨ ਹੋ ਗਈ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਵਿਨਾਸ਼ੈ। ਮੈਂ ਫਿਰ ਬੇਨਤੀ ਕਰਾਂਗਾ, ਸਤਿਗੁਰੂ ਗੁਰਿਆਈ ਤੇ ਬਿਰਾਜਮਾਨ ਹੋਏ।